ਨਾ ਮੋਟਰਸਾਈਕਲ ਕੋਈ ਚੋਰੀ ਹੋਇਆ ਪੜੀ ਜੀ ਉਹ ਮੁੰਡੇ ਆਏ ਆ ਕੋਈ ਨਿਸ਼ਾਨ ਪਛਾਣ ਕਰਦੇ ਸੀਗੇ ਠੀਕ ਹੈ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਹੂੰ ਤੇ ਉਹ ਮੁੰਡੇ ਕੋ ਮਗਰ ਚੜਿਆ ਕੋਈ ਹੂੰ ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਲੈ ਕੇ ਜਾ ਰਿਹਾ ਹੈ ਫੜਿਆ ਉਹਨਾਂ ਨੂੰ ਮਗਰ ਹਥਿਆਰ ਥੀ ਹੁਲ ਸੀ ਉਹਨਾਂ ਮਾਰਨ ਦੀ ਕੋਸ਼ਿਸ਼ ਕੀਤੀ ਹੂੰ ਉਹ ਕੋਈ ਕਿਰਪਾਨ ਵੀ ਫੁੱਤੀ ਹੋਣਾ ਕੋਲ ਠੀਕ ਹੈ ਥਿਆਰ ਵੀ ਫੜਿਆ ਜਿਹਦਾ ਉਹਦਾ ਮੋਟਰਸਾਈਕਲ ਹੀ ਇੱਕ ਉਹਨਾਂ ਦਾ ਉਹ ਵੀ ਫੜ ਲਿਆ ਹੂੰ ਉਹ ਮੋਟਰਸਾਈਕਲ ਜਿਹੜਾ ਉਹ ਵੀ ਚੋਰੀ ਦਾ ਹੂੰ ਉਹਦੇ ਉੱਪਰ ਦੋ ਦੋ ਪਲੇਟਾਂ ਲੱਗੀਆਂ ਸੀ ਅਸੀਂ ਉਹ ਪ੍ਰਸ਼ਾਸਨ ਦੇ ਹਵਾਲੇ ਕੀਤਾ ਇਸ ਸਾਰੀ ਘਟਨਾ ਦੀ ਸੀਸੀਟੀਵੀ ਫੋਟੋ ਆਈ ਗਈ ਸਾਹਮਣੇ ਫੋਟੋ ਵੀ ਆ ਗਈ ਹੈ ਜੀ ਬਿਲਕੁਲ ਜੀ ਫੋਟੋ ਆ ਰਿਹਾ ਵਿੱਚ ਥਾਣਾ ਕਿਹੜਾ ਪੈਂਦਾ ਹੈ ਥਾਣਾ ਚਪਾਰ ਕੰਪਟੀਜ ਸ਼ਿਕਾਇਤ ਕਰਤੀ ਬੰਦ ਉਸਨੇ ਸ਼ਿਕਾਇਤ ਕੀਤੀ ਹੈ ਉੱਥੇ ਜੀ ਇਹਨੇ ਪ੍ਰਸ਼ਾਸਨ ਅੱਗੇ ਸਾਡੀ ਮੰਗੇ ਆ ਵੀ ਇਹਨਾਂ ਦੇ ਉੱਪਰ ਕਿਤੇ ਕਾਰਵਾਈ ਕੀਤੀ ਹੈ ਬੰਦਿਆ ਜਿੱਦਾਂ ਵੀ ਆਣ ਰੱਬੋਂ ਕਿਤੇ ਜੇ ਕੋਈ ਦਾਗ ਜਾਂਦਾ ਬੰਦਾ ਕੋਈ ਟਿਕਟ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ ਕਿ ਭਾਈ ਕੀ ਨਾ ਆਪਣਾ ਕੀ ਬਈ ਜੀ ਮੇਰਾ ਨਾਮ ਸਾਗਰ ਭਾਈ ਸਾਗਰ ਭਾਈ ਕੀ ਹੋਇਆ ਕਿ ਮਾਮਲਾ ਕੀ ਸਾਰਾ ਇਹ ਹੈ ਨਾ ਕੁਝ ਨਹੀਂ ਭਾਈ ਮੈਂ ਜਿੱਦਾਂ 3 ਵਜੇ ਨਾਲ ਦੇਖਿਆ ਤੇ ਮੈਂ ਅੰਦਰ ਬੈਠਾ ਦਾ ਜੀ ਤੇ ਮੈਂ ਫੋਨ ਤੇ ਗੱਲ ਕਰ ਰਿਹਾ ਸੀ ਆਪਣਾ ਨਾ ਕੋਈ ਕਜ਼ਨ ਨਾਲ ਜੀ ਤੇ ਮੈਂ ਦੇਖਿਆ ਤੇ ਮੇਰੇ ਕੈਮਰਾਮੈਨ ਨੇ ਦੇਖਿਆ ਕਿ ਨਾ ਕੋਈ ਆ ਰਿਹਾ ਇੱਥੇ ਮੁੰਡਾ ਕੋਈ ਮੋਟਰਸਾਈਕਲ ਦੇ ਕੋਲ ਦੇਖਿਆ ਮੈਂ ਖੜ ਗਿਆ ਆ ਕੇ ਤੇ ਮੈਂ ਉੱਤੋਂ ਵਾ ਕੇ ਦੇਖਿਆ ਤੇ ਉਹਨੇ ਯਾਰ ਭਾਈ ਮੋਟਰਸਾਈਕਲ ਨੂੰ ਚਾਬੀ ਲਾਣੀ ਸਟਾਰਟ ਕਰਤੀ ਇਹਨੇ ਉਹਨੂੰ ਜਿੱਦਾਂ ਇਹਨੇ ਚਾਬੀ ਲਾਈਏ ਤੇ ਮੈਂ ਉਤੋਂ ਲੜ ਕੇ ਭਾਈ ਉਹਦੇ ਪਿੱਛੇ ਦੌੜਨਾ ਸਟਾਰਟ ਕਰਤਾ ਉਹ ਮੋਟਰਸਾਈਕ ਉਹਦੇ ਨਾਲ ਦਾ ਹੀ ਨਾ ਮੁੰਡਾ ਮੋਟਰਸਾਈਕਲ ਵਾਲਾ ਮੇਰੇ ਨਾਲ ਤੇ ਜਿੰਨੇ ਚੱਕਿਆ ਉਹ ਭੱਜ ਗਿਆ ਜਿਹੜਾ ਦੂਜਾ ਸੀ ਨਾ ਨਾਲ ਦਾ ਉਹਨੂੰ ਭਾਈ ਉੱਥੇ ਮੈਂ ਮੋਟਰਸਾਈਕਲ ਤੋਂ ਫੜ ਲਿਆ ਉਹਦੀ ਮੈਂ ਚਾਬੀ ਕੱਢ ਲਈ ਉਹ ਤੋਂ ਕਿਰਪਾਨ ਸੀ ਮਕਰਪਾਨ ਖੋਲੀ ਠੀਕ ਹੈ ਪਰ ਮੇਤੋਂ ਗਲਤੀ ਇਹ ਹੋ ਗਈ ਮੈਂ ਮੋਟਰਸਾਈਕਲ 'ਤੇ ਧਿਆਨ ਦਿੱਤਾ ਤੇ ਉਹ ਮੇਰੇ ਹੱਥੋਂ ਉਹ ਵੀ ਨਿਕਲ ਗਿਆ ਮੋਟਰਸਾਈਕਲ ਮੈਂ ਦੇਤਾ ਭਾਈ ਥਾਣੇ ਠੀਕ ਹੈ ਤੇ ਉਹਦੇ ਜਿਹੜੇ ਹਥਿਆਰੀ ਉਹ ਵੀ ਮੈਂ ਥਾਣੇ ਦੇਤੇ ਦਰਖਾਸਤ ਕੀਤੀ ਆ ਸੀਸੀਟੀਵੀ ਫੋਟੋ ਜਿਹੜੀ ਆਪਣੀ ਆਈ ਹੋਈ ਆ ਉਹ ਸਾਰੀਆਂ ਉਹਨਾਂ ਨੂੰ ਮੈਂ ਦਿਖਾਤੀ ਆ ਬਾਕੀ ਜਿਹੜੀਆਂ ਅੱਗੇ ਕੈਮਰੇ ਚ ਆਈਆਂ ਉਹ ਆਪਾਂ ਲੈ ਕੇ ਉਹਨਾਂ ਨੂੰ ਵੀ ਦੇ ਦੇਣੂਗਾ। ਥਾਣਾ ਕਿਹੜਾ ਪੈਂਦਾ ਭਾਈ ਜੀ? ਥਾਣਾ ਭਾਈ ਭਾਰਗੋਆ। ਤੁਹਾਡੀ ਮੰਗ ਕੀ ਭਾਈ ਉਹਨਾਂ ਨੇ? ਮੰਗ ਭਾਈ ਇਨਸਾਫ ਹੀ ਚਾਹੀਦਾ ਯਾਰ ਇੱਥੇ ਰਾਤ ਨੂੰ ਵੀ ਭਾਈ ਯਾਰ ਆਪਣਾ ਨਾ ਮੱਲਾਵਾ। ਠੀਕ ਹੈ। ਆਪਾਂ ਤਾਂ ਚਲੋ ਮੱਲੇ ਵਾਲਿਆਂ ਨੇ ਤਾਂ ਘੁੰਮਣਾ ਫਿਰਨਾ ਭਾਈ ਮੈਂ ਕਈ ਵਾਰੀ ਰਾਤ ਨੂੰ ਆਣਾ ਆਪਣਾ ਡੋਗੀ ਵਗੈਰਾ ਵੀ ਘੁਮਾਣਾ। ਭਾਈ ਬੋਣੇ ਛੇੜੀ ਇਕੱਠੇ ਹੁੰਦੇ ਇੱਥੇ। ਯਾਰ ਪਸ਼ਾਤੀ ਬਕਤੀਆਂ ਦੇ ਦਿੱਤੇ ਜਿਹੜੀਆਂ ਨੇ। ਬਹੁਤ ਜ਼ਿਆਦਾ ਆਉਂਦੇ ਭਾਈ ਜੀ। ਠੀਕ ਆ। ਰੋਜ਼ ਦਾ ਕੰਮ ਆ ਭਾਈ ਡੇਲੀ ਦਾ। ਜਦੋਂ ਮਰਜ਼ੀ ਦੇਖ ਕੱਲ ਨਾ ਮੋਟਰਸਾਈਕਲ ਕੋਈ ਚੋਰੀ ਹੋਇਆ ਪੜੀ ਜੀ ਉਹ ਮੁੰਡੇ ਆਏ ਆ ਕੋਈ ਨਿਸ਼ਾਨ ਪਛਾਣ ਕਰਦੇ ਸੀਗੇ ਠੀਕ ਹੈ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਹੂੰ ਤੇ ਉਹ ਮੁੰਡੇ ਕੋ ਮਗਰ ਚੜਿਆ ਕੋਈ ਹੂੰ ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਲੈ ਕੇ ਜਾ ਰਿਹਾ ਹੈ ਫੜਿਆ ਉਹਨਾਂ ਨੂੰ ਮਗਰ ਹਥਿਆਰ ਥੀ ਹੁਲ ਸੀ ਉਹਨਾਂ ਮਾਰਨ ਦੀ ਕੋਸ਼ਿਸ਼ ਕੀਤੀ ਹੂੰ ਉਹ ਕੋਈ ਕਿਰਪਾਨ ਵੀ ਫੁੱਤੀ ਉਹਨਾਂ ਕੋਲ ਠੀਕ ਹੈ ਚਾਰ ਵੀ ਫੜਿਆ ਜਿਹੜਾ ਉਹਦਾ ਮੋਟਰਸਾਈਕਲ ਹੀ ਇੱਕ ਉਹਨਾਂ ਦਾ ਉਹ ਵੀ ਫੜ ਲਿਆ ਹੂੰ ਉਹ ਮੋਟਰਸਾਈਕਲ ਜਿਹੜਾ ਉਹ ਵੀ ਚੋਰੀ ਦਾ ਹੂੰ ਉਹਦੇ ਉੱਪਰ ਦੋ ਦੋ ਪਲੇਟਾਂ ਲੱਗੀਆਂ ਸੀ ਅਸੀਂ ਉਹ ਪ੍ਰਸ਼ਾਸਨ ਦੇ ਹਵਾਲੇ ਕੀਤਾ ਇਸ ਸਾਰੀ ਘਟਨਾ ਦੀ ਸੀਸੀਟੀਵੀ ਫੋਟੋ ਆਈ ਗਈ ਸਾਹਮਣੇ ਫੋਟੋ ਵੀ ਹੈਗੀ ਹੈ ਜੀ ਬਿਲਕੁਲ ਜੀ ਫੋਟੋ ਆ ਰਿਹਾ ਵਿੱਚ ਥਾਣਾ ਕਿਹੜਾ ਪੈਂਦਾ ਹੈ ਥਾਣਾ ਚ ਭਾਰ ਕੰਪਟੀ شکایت ਕਰਤੀ ਉਸਨੇ شکایت ਕੀਤੀ ਹੈ ਉੱਥੇ ਜੀ ਉਹਨੇ ਹੀ ਪ੍ਰਸ਼ਾਸਨ ਅੱਗੇ ਸਾਡੀ ਮੰਗਿਆ ਵੀ ਇਹਨਾਂ ਦੇ ਉੱਪਰ ਕਿਤੇ ਕਾਰਵਾਈ ਕੀਤੀ ਜਾ ਬੰਦਿਆ ਜਿੱਦਾਂ ਵੀ ਆਣ ਰੱਬੋ ਕਿਤੇ ਜੇ ਕੋਈ ਦੱਗੇ ਆਂਦਾ ਬੰਦਾ ਕੋਈ ਕਿ ਤੁਹਾਡੀ ਬਹੁ ਬਹੁ ਮੇਰੇ ਬੰਦੇ ਜੀ ਜੀ ਭਾਈ ਕੀ ਨਾਮ ਆਪਣਾ ਕੀ ਬਈ ਜੀ ਮੇਰਾ ਨਾਮ ਸਾਗਰ ਬਾਈ ਸਾਗਰ ਬਾਈ ਕੀ ਹੋਇਆ ਕੀ ਮਾਮਲਾ ਕੀ ਸਾਰਾ ਇਹ ਹੈ ਨਾ ਕੁਝ ਨਹੀਂ ਭਾਈ ਮੈਂ ਜਿੱਦਾਂ 3 ਵਜੇ ਇਹਨਾਂ ਦੇਖਿਆ ਤੇ ਮੈਂ ਅੰਦਰ ਬੈਠਾ ਦਾ ਜੀ ਤੇ ਮੈਂ ਫੋਨ ਤੇ ਗੱਲ ਮੈਂ ਦੇਖਿਆ ਤੇ ਮੇਰੇ ਕੈਮਰਾਮੈਨ ਨੇ ਦੇਖਿਆ ਕਿ ਹਨਾ ਕੋਈ ਆ ਰਿਹਾ ਇੱਥੇ ਮੁੰਡਾ ਕੋਈ ਮੋਟਰਸਾਈਕਲ ਦੇ ਕੋਲ ਦੇਖਿਆ ਮੈਂ ਖੜ ਗਿਆ ਆ ਕੇ ਤੇ ਮੈਂ ਉੱਤੋਂ ਆ ਕੇ ਦੇਖਿਆ ਤੇ ਉਹਨੇ ਯਾਰ ਭਾਈ ਮੋਟਰਸਾਈਕਲ ਨੂੰ ਚਾਬੀ ਲਾਣੀ ਸਟਾਰਟ ਕਰਤੀ ਇਹਨੇ ਉਹਨੂੰ ਜਿੱਦਾਂ ਇਹਨੇ ਚਾਬੀ ਲਾਈਏ ਤੇ ਮੈਂ ਉੱਤੋਂ ਲੜ ਕੇ ਭਾਈ ਉਹਦੇ ਪਿੱਛੇ ਦੌੜਨਾ ਸਟਾਰਟ ਕਰਤਾ ਉਹ ਮੋਟਰਸਾਈਕਲ ਲੈ ਕੇ ਜਿੱਦਾਂ ਦੇ ਨਾਲ ਗਏ ਜਾਂ ਤੋ ਰੋਡਾਂ ਨੂੰ ਮੈਂ ਉਹਦੇ ਪਿੱਛੇ ਜਾ ਰਿਹਾ ਭਾਈ ਦੌੜਦਾ ਅੱਗੇ ਜਾ ਕੇ ਮੈਂ ਦੇਖਿਆ ਜਿਹੜਾ ਉਹਦੇ ਨਾਲ ਦਾ ਹੀ ਨਾ ਮੁੰਡਾ ਮੋਟਰਸਾਈਕਲ ਵਾਲਾ ਮੇਰੇ ਨਾਲ ਤੇ ਜਿੰਨੇ ਚੱਕਿਆ ਭੱਜ ਗਿਆ ਜਿਹੜਾ ਦੂਜਾ ਸੀ ਨਾ ਨਾਲ ਦਾ ਉਹਨੂੰ ਭਾਈ ਉੱ ਪਰ ਮੈਂ ਤਾਂ ਗਲਤੀ ਆ ਗਈ ਮੈਂ ਮੋਰਸਾਲਾ ਧਿਆਨ ਦਿੱਤਾ ਤੇ ਉਹ ਮੇਰੇ ਹੱਥੋਂ ਉਹ ਵੀ ਨਿਕਲ ਗਿਆ ਮੋਰਸਾਲਾ ਮੈਂ ਦੇਦਾ ਭਾਈ ਥਾਣੇ ਠੀਕ ਹੈ ਤੇ ਉਹਦੇ ਜਿਹੜੇ ਹਥਿਆਰੀ ਉਹ ਵੀ ਮੈਂ ਥਾਣੇ ਦੇ ਤੇ ਦਰਖਾਸਤ ਕੀਤੀ ਆ ਸੀਸੀਟੀਵੀ ਫੋਟੋ ਜਿਹੜੀ ਆਪਣੀ ਆਈ ਹੋਈ ਆ ਉਹ ਸਾਰੀਆਂ ਉਹਨਾਂ ਨੂੰ ਮੈਂ ਦਿਖਾਤੀ ਆ ਬਾਕੀ ਜਿਹੜੀਆਂ ਅੱਗੇ ਕੈਮਰੇ ਚ ਆਈਆਂ ਆਪਾਂ ਲੈ ਕੇ ਉਹਨਾਂ ਨੂੰ ਵੀ ਦੇ ਦੇਣੂਗਾ। ਥਾਣਾ ਕਿਹੜਾ ਪੈਂਦਾ ਭਾਈ ਜੀ? ਥਾਣਾ ਭਾਈ ਭਾਰਗੋਆ। ਤੁਹਾਡੀ ਮੰਗ ਕੀ ਭਾਈ ਉਹਨਾਂ ਦੀ? ਮੰਗ ਭਾਈ ਇਨਸਾਫ ਹੀ ਚਾਹੀਦਾ ਯਾਰ ਇੱਥੇ ਰਾਤ ਨੂੰ ਵੀ ਭਾਈ ਯਾਰ ਆਪਣਾ ਨਾ ਮੱਲਾਵਾ। ਠੀਕ ਹੈ। ਆਪਾਂ ਤੇ ਚਲੋ ਮੱਲੇ ਵਾਲਿਆਂ ਨੇ ਤੇ ਘੁੰਮਣਾ ਫਿਰਨਾ ਭਾਈ ਮੈਂ ਕਈ ਵਾਰੀ ਰਾਤ ਨੂੰ ਆਣਾ ਆਪਣਾ ਡੋਗੀ ਵਗੈਰਾ ਵੀ ਘੁਮਾਣਾ। ਭਾਈ ਬੋਣੇ ਛੇੜੀ ਇਕੱਠੇ ਹੁੰਦੇ ਇੱਥੇ। ਯਾਰ ਪਸ਼ਾਤੀ ਬਕਤੀਆਂ ਦੇ ਦਿੱਤੇ ਜਿਹੜੀਆਂ ਨੇ। ਬਹੁਤ ਜਿਆਦਾ ਆਉਂਦੇ ਭਾਈ ਜੀ। ਠੀਕ ਆ। ਰੋਜ਼ ਦਾ ਕੰਮ ਆ ਭਾਈ ਡੇਲੀ ਦਾ। ਜਦੋਂ ਮਰਜ਼ੀ ਦੇਖ ਲ ਕੱਲ ਨਾ ਮੋਟਰਸਾਈਕਲ ਕੋਈ ਚੋਰੀ ਹੋਇਆ ਪੜੀ ਜੀ ਉਹ ਮੁੰਡੇ ਆਏ ਆ ਕੋਈ ਨਿਸ਼ਾਨ ਪਛਾਣ ਕਰਦੇ ਸੀਗੇ ਠੀਕ ਹੈ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਹੂੰ ਤੇ ਉਹ ਮੁੰਡੇ ਕੋ ਮਗਰ ਚੜਿਆ ਕੋਈ ਹੂੰ ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਲੈ ਕੇ ਜਾ ਰਿਹਾ ਹੈ ਫੜਿਆ ਉਹਨਾਂ ਨੂੰ ਮਗਰ ਉਹ ਹਥਿਆਰ ਥੀ ਹੁਣ ਸੀ ਉਹਨਾਂ ਮਾਰਨ ਦੀ ਕੋਸ਼ਿਸ਼ ਕੀਤੀ ਹੂੰ ਉਹ ਕੋ ਕਿਰਪਾਨ ਵੀ ਫੁੱਤੀ ਉਹਨਾਂ ਕੋਲ ਠੀਕ ਹੈ ਛਾਰ ਵੀ ਫੜਿਆ ਜਿਹੜਾ ਉਹਦਾ ਮੋਟਰਸਾਈਕਲ ਹੀ ਇੱਕ ਉਹਨਾਂ ਦਾ ਉਹ ਵੀ ਫੜ ਲਿਆ ਹੂੰ ਉਹ ਮੋਟਰਸਾਈਕਲ ਜਿਹੜਾ ਉਹ ਵੀ ਚੋਰੀ ਦਾ ਹੂੰ ਉਹਦੇ ਉੱਪਰ ਦੋ ਦੋ ਪਲੇਟਾਂ ਲੱਗੀਆਂ ਸੀ ਅਸੀਂ ਉਹ ਪ੍ਰਸ਼ਾਸਨ ਦੇ ਹਵਾਲੇ ਕੀਤਾ ਇਸ ਸਾਰੀ ਘਟਨਾ ਦੀ ਸੀਸੀਟੀਵੀ ਫੋਟੋ ਆਈ ਗਈ ਸਾਹਮਣੇ ਫੋਟੋ ਵੀ ਹੈਗੀ ਹੈ ਜੀ ਬਿਲਕੁਲ ਜੀ ਫੋਟੋ ਆ ਰਿਹਾ ਵਿੱਚ ਥਾਣਾ ਕਿਹੜਾ ਪੈਂਦਾ ਹੈ ਥਾਣਾ ਚ ਭਾਰ ਕੰਪਟੀ شکایت ਕਰਤੀ ਉਸਨੇ شکایت ਕੀਤੀ ਹੈ ਉੱਥੇ ਜੀ ਉਹਨੇ ਹੀ ਪ੍ਰਸ਼ਾਸਨ ਅੱਗੇ ਸਾਡੀ ਮੰਗੇ ਆ ਵੀ ਇਹਨਾਂ ਦੇ ਉੱਪਰ ਕਿਤੇ ਕਾਰਵਾਈ ਕੀਤੀ ਜਾ ਬੰਦਿਆ ਜਿੱਦਾਂ ਵੀ ਆਣ ਰੱਬੋ ਕਿਤੇ ਜੇ ਕੋਈ ਦੱਗੇ ਆਂਦਾ ਬੰਦਾ ਕੋਈ ਕਿ ਤੁਹਾਡੀ ਬਹੁਤ ਬਹੁਤ ਮਿਹਰ ਬੰਦੀ ਜੀ ਕਿ ਭਾਈ ਕਿ ਨਾ ਪਰਾਂਗੇ ਭਾਈ ਜੀ ਮੇਰਾ ਨਾਮ ਸਾਗਰ ਭਾਈ ਸਾਗਰ ਭਾਈ ਕੀ ਹੋਇਆ ਕੀ ਮਾਮਲਾ ਕੀ ਸਾਰਾ ਇਹ ਨਾ ਕੁਝ ਨਹੀਂ ਭਾਈ ਮੈਂ ਜਦੋਂ 3 ਵਜੇ ਨਾਲ ਦੇਖਿਆ ਤੇ ਮੈਂ ਅੰਦਰ ਬੈਠਾ ਦਾ ਸੀ ਜੀ ਤੇ ਮੈਂ ਫੋਨ ਤੇ ਗੱਲ ਕਰ ਰਿਹਾ ਸੀ ਆਪਣਾ ਨਾ ਕੋਈ ਕਜ਼ਨ ਨਾਲ ਜੀ ਤੇ ਮੈਂ ਦੇਖਿਆ ਤੇ ਮੇਰੇ ਕੈਮਰਾਜਮਨ ਨੇ ਦੇਖਿਆ ਕੀ ਹੈ ਨਾ ਕੋਈ ਆ ਰਿਹਾ ਇੱਥੇ ਮੁੰਡਾ ਕੋਈ ਮੋਟਰਸਾਈਕਲ ਦੇ ਕੋਲ ਦੇਖਿਆ ਮੈਂ ਖੜ ਗਿਆ ਆ ਕੇ ਤੇ ਮੈਂ ਉੱਤੋਂ ਵਾ ਕੇ ਦੇਖਿਆ ਤੇ ਉਹਨੇ ਯਾਰ ਭਾਈ ਮੋਟਰਸਾਈਕਲ ਨੂੰ ਚਾਬੀ ਲਾਣੀ ਸਟਾਰਟ ਕਰਤੀ ਐ ਇੰਨੇ ਨੂੰ ਜਦੋਂ ਹੀ ਉਹਨੇ ਚਾਬੀ ਲਾਈ ਐ ਤੇ ਮੈਂ ਉੱਤੋਂ ਲੜ ਕੇ ਭਾਈ ਉਹਦੇ ਪਿੱਛੇ ਦੌੜਨਾ ਸਟਾਰਟ ਕਰਤਾ ਉਹ ਮੋਟਰਸਾਈ ਉਦੇ ਨਾਲ ਦਾ ਹੀ ਨਾ ਮੁੰਡਾ ਮੋਟਰਸਾਈਕਲ ਵਾਲਾ ਮੇਰੇ ਨਾਲ ਤੇ ਜਿੰਨੇ ਚੱਕਿਆ ਭੱਜ ਗਿਆ ਜਿਹੜਾ ਦੂਜਾ ਸੀ ਨਾ ਨਾਲ ਦਾ ਉਹਨੂੰ ਭਾਈ ਉੱਥੇ ਮੈਂ ਮੋਟਰਸਾਈਕਲ ਤੋਂ ਫੜ ਲਿਆ ਉਹਦੀ ਮੈਂ ਚਾਬੀ ਕੱਢ ਲਈ ਉਸ ਤੋਂ ਕਿਰਪਾਨ ਸੀ ਮੈਂ ਕਰਪਾਨ ਖੋਲੀ ਠੀਕ ਹੈ ਪਰ ਮੇਤੋ ਗਲਤੀ ਇਹ ਹੋ ਗਈ ਮੈਂ ਮੋਟਰਸਾਈਕਲ ਤੇ ਧਿਆਨ ਦਿੱਤਾ ਤੇ ਉਹ ਮੇਰੇ ਹੱਥੋਂ ਉਹ ਵੀ ਨਿਕਲ ਗਿਆ ਮੋਟਰਸਾਈਕਲ ਮੈਂ ਦੇਤਾ ਭਾਈ ਥਾਣੇ ਠੀਕ ਹੈ ਤੇ ਉਹਦੇ ਜਿਹੜੇ ਹਥਿਆਰੀ ਉਹ ਵੀ ਮੈਂ ਥਾਣੇ ਦੇਤੇ ਦਿਖਾੜ ਦੇਤੀ ਆ ਸੀਸੀਟੀਵੀ ਫੋਟੋ ਜਿਹੜੀ ਆਪਣੀ ਆਈ ਹੋਈ ਆ ਉਹ ਸਾਰੀਆਂ ਉਹਨਾਂ ਨੂੰ ਮੈਂ ਦਿਖਾਤੀ ਆ ਬਾਕੀ ਜਿਹੜੀਆਂ ਅੱਗੇ ਕੈਮਰੇ ਚ ਆਈਆਂ ਉਹ ਆਪਾਂ ਲੈ ਕੇ ਉਹਨਾਂ ਨੂੰ ਵੀ ਦੇ ਦੇਣਗੇ। ਥਾਣਾ ਕਿਹੜਾ ਪੈਂਦਾ ਭਾਈ? ਥਾਣਾ ਭਾਈ ਭਾਰਗੋ। ਤੁਹਾਡੀ ਮੰਗ ਕੀ ਭਾਈ ਉਹਨਾਂ ਦੀ? ਮੰਗ ਭਾਈ ਇਨਸਾਫ ਹੀ ਚਾਹੀਦਾ ਯਾਰ ਇੱਥੇ ਰਾਤ ਨੂੰ ਵੀ ਭਾਈ ਯਾਰ ਆਪਣਾ ਨਾ ਮੱਲਾਵਾ ਠੀਕ ਹੈ। ਆਪਾਂ ਤਾਂ ਚਲੋ ਮੱਲੇ ਵਾਲਿਆਂ ਨੇ ਤਾਂ ਘੁੰਮਣਾ ਫਿਰਨਾ ਭਾਈ ਮੈਂ ਕਈ ਵਾਰੀ ਰਾਤ ਨੂੰ ਆਣਾ ਆਪਣਾ ਡੋਗੀ ਵਗੈਰਾ ਵੀ ਘੁਮਾਣਾ। ਭਾਈ ਬੋਨ ਨੇ ਛੇੜੀ ਇਕੱਠੇ ਹੁੰਦੇ ਇੱਥੇ। ਕਿੰਨ ਪਸ਼ਾਤੀ ਬਕਤੀਆਂ ਆਂਦੇ ਨੇ ਇੱਥੇ ਜਿਹੜੀਆਂ ਨੇ? ਬਹੁਤ ਜ਼ਿਆਦਾ ਆਂਦੇ ਭਾਈ ਜੀ। ਠੀਕ ਆ। ਰੋਜ਼ ਦਾ ਕੰਮ ਆ ਭਾਈ ਡੇਲੀ ਦਾ ਜਦੋਂ ਮਰਜ਼ੀ ਦੇਖ ਲ ਕੱਲ ਨਾ ਮੋਟਰਸਾਈਕਲ ਕੋਈ ਚੋਰੀ ਹੋਇਆ ਪੜੀ ਜੀ ਉਹ ਮੁੰਡੇ ਆਏ ਆ ਕੋਈ ਨਿਸ਼ਾਨ ਪਛਾਣ ਕਰਦੇ ਸੀਗੇ ਠੀਕ ਹੈ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਹੂੰ ਤੇ ਉਹ ਮੁੰਡੇ ਕੋ ਮਗਰ ਚੜਿਆ ਕੋਈ ਹੂੰ ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਲੈ ਕੇ ਜਾ ਰਿਹਾ ਹੈ ਫੜਿਆ ਉਹਨਾਂ ਨੂੰ ਮਗਰ ਉਹ ਹਥਿਆਰ ਥੁਲਸੀ ਉਹਨਾਂ ਮਾਰਨ ਦੀ ਕੋਸ਼ਿਸ਼ ਕੀਤੀ ਹੂੰ ਉਹ ਕੋਈ ਕਿਰਪਾਨ ਵੀ ਫੁੱਤੀ ਉਹਨਾਂ ਕੋਲ ਠੀਕ ਹੈ ਛਾਰ ਵੀ ਫੜਿਆ ਜਿਹੜਾ ਉਹਦਾ ਮੋਟਰਸਾਈਕਲ ਹੀ ਇੱਕ ਉਹਨਾਂ ਦਾ ਉਹ ਵੀ ਫੜ ਲਿਆ ਹੂੰ ਉਹ ਮੋਟਰਸਾਈਕਲ ਜਿਹੜਾ ਉਹ ਵੀ ਚੋਰੀ ਦਾ ਹੂੰ ਉਹਦੇ ਉੱਪਰ ਦੋ ਦੋ ਪਲੇਟਾਂ ਲੱਗੀਆਂ ਸੀ ਅਸੀਂ ਉਹ ਪ੍ਰਸ਼ਾਸਨ ਦੇ ਹਵਾਲੇ ਕੀਤਾ ਇਸ ਸਾਰੀ ਘਟਨਾ ਦੀ ਸੀਸੀਟੀਵੀ ਫੋਟੋ ਆਈ ਗਈ ਸਾਹਮਣੇ ਫੋਟੋ ਵੀ ਹੈਗੀ ਹੈ ਜੀ ਬਿਲਕੁਲ ਜੀ ਫੋਟੋ ਆ ਰਿਹਾ ਵਿੱਚ ਥਾਣਾ ਕਿਹੜਾ ਪੈਂਦਾ ਹੈ ਥਾਣਾ ਚ ਭਾਰ ਕੰਪਟੀ شکایت ਕਰਤੀ ਉਸਨੇ شکایت ਕੀਤੀ ਹੈ ਉੱਥੇ ਜੀ ਉਹਨੇ ਹੀ ਪ੍ਰਸ਼ਾਸਨ ਅੱਗੇ ਸਾਡੀ ਮੰਗੇ ਆ ਵੀ ਇਹਨਾਂ ਦੇ ਉੱਪਰ ਕਿਤੇ ਕਾਰਵਾਈ ਕੀਤੀ ਜਾ ਬੰਦਿਆ ਜਿੱਦਾਂ ਵੀ ਆਣ ਰੱਬੋ ਕਿਤੇ ਜੇ ਕੋਈ ਦੱਗ ਜਾਂਦਾ ਬੰਦਾ ਕੋਈ ਟਿਕਟ ਗੱਲ ਰੀ ਬੋਬੋ ਮੇਰੇ ਬੰਦੀ ਜੀ ਜੀ ਭਾਈ ਕੀ ਨਾਮ ਆਪਣਾ ਕੀ ਬਾਈ ਜੀ ਮੇਰਾ ਨਾਮ ਸਾਗਰ ਬਾਈ ਸਾਗਰ ਬਾਈ ਕੀ ਹੋਇਆ ਕੀ ਮਾਮਲਾ ਕੀ ਸਾਰਾ ਇਹ ਨਾ ਕੁਛ ਨਹੀਂ ਭਾਈ ਮੈਂ ਜਦੋਂ 3:00 ਵਜੇ ਇਹਨਾਂ ਦੇਖਿਆ ਤੇ ਮੈਂ ਅੰਦਰ ਬੈਠਾ ਦਾ ਸੀ ਜੀ ਤੇ ਮੈਂ ਫੋਨ ਤੇ ਗੱਲ ਕਰ ਰਿਹਾ ਸੀ ਆਪਣਾ ਨਾ ਕੋਈ ਕਜ਼ਨ ਨਾਲ ਜੀ ਤੇ ਮੈਂ ਦੇਖਿਆ ਤੇ ਮੇਰੇ ਕੈਮਰਾਮੈਨ ਨੇ ਦੇਖਿਆ ਕੀ ਇਹ ਨਾ ਕੋਈ ਆ ਰਿਹਾ ਇੱਥੇ ਮੁੰਡਾ ਕੋਈ ਮੋਟਰਸਾਈਕਲ ਦੇ ਕੋਲ ਦੇਖਿਆ ਮੈਂ ਖੜ ਗਿਆ ਆ ਕੇ ਤੇ ਮੈਂ ਉੱਤੋਂ ਵਾ ਕੇ ਦੇਖਿਆ ਤੇ ਉਹਨੇ ਯਾਰ ਭਾਈ ਮੋਟਰਸਾਈਕਲ ਨੂੰ ਚਾਬੀ ਲਾਣੀ ਸਟਾਰਟ ਕਰਤੀ ਇਹਨੇ ਉਹਨੂੰ ਜਿੱਦਾਂ ਹੀ ਉਹਨੇ ਚਾਬੀ ਲਾਈ ਏ ਤੇ ਮੈਂ ਉੱਤੋਂ ਲੜ ਕੇ ਅੱਗੇ ਜਾ ਕੇ ਮੈਂ ਦੇਖਿਆ ਜਿਹੜਾ ਉਹਦੇ ਨਾਲ ਦਾ ਹੀ ਨਾ ਮੁੰਡਾ ਮੋਟਰਸਾਈਕਲ ਵਾਲਾ ਮੇਰੇ ਨਾਲ ਤੇ ਜਿੰਨੇ ਚੱਕਿਆ ਉਹ ਭੱਜ ਗਿਆ ਜਿਹੜਾ ਦੂਜਾ ਸੀ ਨਾ ਨਾਲ ਦਾ ਉਹਨੂੰ ਭਾਈ ਉੱਥੇ ਮੈਂ ਮੋਟਰਸਾਈਕਲ ਤੋਂ ਫੜ ਲਿਆ ਉਹਦੀ ਮੈਂ ਚਾਬੀ ਕੱਢ ਲਈ ਉਹ ਤੋਂ ਕਿਰਪਾਨ ਸੀ ਮਗਰ ਪਾਨ ਖੋਲੀ ਠੀਕ ਹੈ ਪਰ ਮੇਤੋਂ ਗਲਤੀ ਇਹ ਹੋ ਗਈ ਮੈਂ ਮੋਟਰਸਾਈਕਲ 'ਤੇ ਧਿਆਨ ਦਿੱਤਾ ਤੇ ਉਹ ਮੇਰੇ ਹੱਥੋਂ ਉਹ ਵੀ ਨਿਕਲ ਗਿਆ ਮੋਟਰਸਾਈਕਲ ਮੈਂ ਦੇਤਾ ਭਾਈ ਥਾਣੇ ਠੀਕ ਹੈ ਤੇ ਉਹਦੇ ਜਿਹੜੇ ਹਥਿਆਰੀ ਉਹ ਵੀ ਮੈਂ ਥਾਣੇ ਦੇਤੇ ਦਰਖਾਸਤ ਦਿੱਤੀ ਆ ਸੀਸੀਟੀਵੀ ਫੋਟੋ ਜਿਹੜੀ ਆਪਣੀ ਆਈ ਹੋਈ ਆ ਉਹ ਸਾਰੀਆਂ ਉਹਨਾਂ ਨੂੰ ਮੈਂ ਦਿਖਾਤੀ ਆ ਬਾਕੀ ਜਿਹੜੀਆਂ ਅੱਗੇ ਕੈਮਰੇ ਚ ਆਈਆਂ ਉਹ ਆਪਾਂ ਲੈ ਕੇ ਉਹਨਾਂ ਨੂੰ ਵੀ ਦੇ ਦੇਣੂਗਾ ਥਾਣਾ ਕਿਹੜਾ ਪੈਂਦਾ ਭਾਈ ਥਾਣਾ ਭਾਈ ਭਾਰਗੋ ਪੈਂਦਾ ਤੁਹਾਡੀ ਮੰਗ ਕੀ ਭਾਈ ਉਹਨਾਂ ਦੀ ਮੰਗ ਭਾਈ ਇਨਸਾਫ ਹੀ ਚਾਹੀਦਾ ਯਾਰ ਇੱਥੇ ਰਾਤ ਨੂੰ ਵੀ ਭਾਈ ਯਾਰ ਆਪਣਾ ਨਾ ਮੱਲਾਵਾ ਠੀਕ ਹੈ ਆਪਾਂ ਤਾਂ ਚਲੋ ਮੱਲੇ ਵਾਲਿਆਂ ਨੇ ਤਾਂ ਘੁੰਮਣਾ ਫਿਰਨਾ ਭਾਈ ਮੈਂ ਕਈ ਵਾਰੀ ਰਾਤ ਨੂੰ ਆਣਾ ਆਪਣਾ ਡੋਗੀ ਵਗੈਰਾ ਵੀ ਘੁਮਾਣਾ ਭਾਈ ਬੋਨ ਨੇ ਛੇੜੀ ਇਕੱਠੇ ਹੁੰਦੇ ਇੱਥੇ ਕਿੰਨ ਪਸ਼ਾਤੀ ਬਕਤੀਆਂ ਆਂਦੇ ਨੇ ਇੱਥੇ ਬਹੁਤ ਜਿਆਦਾ ਆਂਦੇ ਭਾਈ ਜੀ ਠੀਕ ਆ ਰੋਜ਼ ਦਾ ਕੰਮ ਆ ਭਾਈ ਡੇਲੀ ਦਾ ਜਦੋਂ ਮਰਜ਼ੀ ਦੇਖ ਲਓ ਇਹ ਗਲੀ ਦੇ ਵਿੱਚ ਕੋਈ ਤਾਂ ਕੋਈ